ਮਾ ਅੱਲਾ ਪੰਜਵਾ ਗੁਰਪੂਰ ਕਿਰਪਾ ਧਾਰੀ ਪ੍ਰਭ ਪੂਰੀ ਲੋਚਵਾਰੀ ਕਰਿ ਇਸਨਾਨ ਗ੍ਰਹਿ कृपा तारि පැठක හरहर्यााइිය आन देन सोकृत करිය संतका हारगතरම कीपाौड़े को बඩ पाकी पाए कोෝඩ जනමගේ केखना से ਅਰਚ ਜੇ ਨੀਚੇ ਥੱਲੇ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰੱਖੀ ਜੀਜੰਤ ਸਭ ਭੈ ਪਵਿੱਤਰਾ ਸਚ ਹੋਏ ਕੀ ਸਚ ਸਾਖੀ ਨਾਸ਼ਣ ਸਭ ਦੁਖ ਨਾਸ਼ਣ ਸਤਿਗੁਰ ਨਾਮ ਅੰਦਰ ਢਾਇਆ ਕੋਈ ਪਾਪ ਭਏ ਸਭ ਪਾਵਨ ਜਨ ਲਾਣਿਕ ਸੁਖ ਕਰਾਇਆ ਰਿਕਨ ਮੇ ਨਾਸ਼ਣ ਸਭ ਦੁਖ ਨਾਸ਼ਣ ਸਤਿਗੁਰ ਨਾਮ ਅੰਦਰ ਢਾਇਆ ਪਾਵਨ ਗਿਆਨਾਨ ਸੁਖ ਕਰ ਆਇਆ ਵਾਹਿਗੁਰੂ ਜੀ ਕਾ ਖਾਲਸਾ